ਦੇਖੋ, ਜ਼ਿੰਦਗੀ ਜਿੰਨੀ ਮਿਲ ਜੇ ਉਨੀ ਥੋੜ੍ਹੀ ਹੁੰਦੀ ਹੈ ਔਰ ਮਾਂ-ਬਾਪ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ-ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਸੋ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ-ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ।
ਹਰੇਕ ਮਾਂ-ਬਾਪ ਦਾ ਸੁਪਨਾ ਹੁੰਦਾ ਵਿਧਾਇਕ ਬਣੇ ਦੇ।
ਹਾਂ, ਪੂਰਾ ਹੋ ਗਿਆ ਉਹਨਾਂ ਦਾ।
ਹਾਂਜੀ।
ਆ ਤੇ ਦੇਵ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨੇ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਫਿਰ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ-ਬਾਪ ਦਾ ਕਰਮ ਹੁੰਦਾ। ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਣੀ ਹੈ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਆ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ 'ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ-ਬਾਪ ਦਾ ਕਰਮ ਹੈ।
ਅ, ਵਿਧਾਇਕ ਕੋਲੇ ਪਹੁੰਚੋ, ਕਿੰਨੇ ਟਾਈਮ ਦੀ ਜਿਹੜੀ ਹੈਗੀ ਆ ਦੋਸਤੀ ਹੈ ਤੁਹਾਡੀ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ, ਹਾਂ, ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਚੱਲੇ।
ਹਾਂ, ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ 'ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ 'ਤੇ ਜਾਂ ਮਿੱਤਰਤਾ ਦੇ ਤੌਰ 'ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ।
ਅ, ਦਿੱਲੀ।
ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ। ਦੇਖੋ, ਜ਼ਿੰਦਗੀ ਜਿੰਨੀ ਮਿਲ ਜੇ ਉਨੀ ਥੋੜ੍ਹੀ ਹੁੰਦੀ ਹੈ ਔਰ ਮਾਂ-ਬਾਪ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ-ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਸੋ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ-ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ।
ਹਰੇਕ ਮਾਂ-ਬਾਪ ਦਾ ਸੁਪਨਾ ਹੁੰਦਾ ਵਿਧਾਇਕ ਬਣੇ ਨੇ, ਹਾਂਜੀ।
ਹਾਂ, ਪੂਰਾ ਹੋ ਗਿਆ ਉਹਨਾਂ ਦਾ। ਹਾਂ, ਤੇ ਦੇਵ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨੇ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਫਿਰ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ-ਬਾਪ ਦਾ ਕਰਮ ਹੁੰਦਾ। ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਣੀ ਹੈ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਆ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ-ਬਾਪ ਦਾ ਕਰਮ ਹੈ।
ਅ, ਵਿਧਾਇਕ ਕੋਲੇ ਪਹੁੰਚੇ, ਕਿੰਨੇ ਟਾਈਮ ਦੀ ਜਿਹੜੀ ਹੈਗੀ ਆ ਦੋਸਤੀ ਹੈ ਤੁਹਾਡੀ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ, ਹਾਂ, ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਚੱਲੇ।
ਹਾਂ, ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਜਾਂ ਮਿੱਤਰਤਾ ਦੇ ਤੌਰ ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ।
ਦਿੱਲੀ।
ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।